ਨਾਮ ਤੇ ਅੱਜ ਕਿੱਥੇ ਬੱਚਿਆਂ ਨੂੰ ਲੈ ਕੇ ਆਏ ਹੋ ਤੇ ਕੀ ਕਹਿਣਾ ਤੁਹਾਡਾ ਜਿਹੜੇ ਬੱਚੇ ਤੁਹਾਡੇ?
ਹਾਂਜੀ, ਇਹ ਬੱਚੇ ਭਗਤ ਪੂਰਨ ਸਿੰਘ ਸਕੂਲ ਫਾਰ ਡੈਫ ਕਟੋਰਾ ਫਿਰੋਜ਼ਪੁਰ ਤੋਂ ਆਏ ਨੇ ਬੱਚੇ। ਇਹ ਸਰਬੱਤ ਦਾ ਭਲਾ ਵੈਲਫੇਅਰ ਸੋਸਾਇਟੀ ਵੱਲੋਂ ਇਹਨਾਂ ਬੱਚਿਆਂ ਨੂੰ ਅੱਜ ਬੁਲਾਇਆ ਗਿਆ। ਦੀਵਾਲੀ ਸੈਲੀਬ੍ਰੇਸ਼ਨ ਕੀਤੀ ਗਈ ਇਹਨਾਂ ਬੱਚਿਆਂ ਦੇ ਨਾਲ। ਇਹ ਬੱਚੇ ਅੱਜ ਆਪਣੀ ਐਗਜੀਬਿਸ਼ਨ ਲੈ ਕੇ ਆਏ ਨੇ। ਇਹਨਾਂ ਨੇ ਖੁਦ ਹੱਥੀਂ ਜਿਹੜੇ ਦੀਵੇ ਬਣਾਏ ਨੇ, ਕੁਛ ਪੇਪਰ ਬੈਗ ਬਣਾਏ ਨੇ ਤੇ ਅਫ ਕੁਛ ਫਲਾਵਰ ਪੋਟ ਬਣਾਏ ਨੇ। ਇਹ ਬੱਚੇ ਆਪਦੀ ਕਲਾ ਨੂੰ ਦਿਖਾਉਣ ਵਾਸਤੇ ਇੱਥੇ ਪਹੁੰਚੇ ਨੇ।
ਬੋਲ ਨਹੀਂ ਸਕਦੇ ਬਿਲਕੁਲ?
ਇਹ ਬੱਚੇ ਬੋਲ ਸੁਣ ਨਹੀਂ ਸਕਦੇ ਹੈਗੇ।
ਤੇ ਕਿਸ ਤਰ੍ਹਾਂ ਤੁਸੀਂ ਤੁਹਾਨੂੰ ਜਿਹੜੀ ਪ੍ਰੈਕਟਿਸ ਕਰਾਉਣ ਦੀ ਕੋਈ ਸਮੱਸਿਆ ਵੀ ਆਉਂਦੀ, ਕੋਈ ਦਿੱਕਤਾਂ ਵੀ ਆਉਂਦੀਆਂ ਕਈ ਵਾਰ?
ਹਾਂਜੀ, ਸ਼ੁ- ਸ਼ੁਰੂ ਸ਼ੁਰੂ ਵਿੱਚ ਸਾਨੂੰ ਪ੍ਰੋਬਲਮ ਬੜੀ ਆਈ ਸੀ, ਪਰ ਹੌਲੀ ਹੌਲੀ ਉਹਨਾਂ ਬੱਚਿਆਂ ਦੇ ਨਾਲ ਇਹ ਹੁਣ ਸਾਡਾ ਆਪਦੀ ਪਰਿਵਾਰ ਵਰਗੂ ਲੱਗਦੇ ਨੇ। ਕੋਈ ਹੁਣ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਇਹਨਾਂ ਬੱਚਿਆਂ ਦੇ ਨਾਲ। ਕੋਈ ਵੀ ਸਾਨੂੰ ਜੇ ਸਮੱਸਿਆ ਆਉਂਦੀ ਵੀ ਹੈ, ਸਾਡੇ ਮਿਲਕੀ ਪਿੰਗਲਵਾੜਾ ਜਿਹੜੇ ਸਾਡੇ ਡਾਇਰੈਕਟਰ ਨੇ, ਉਹ ਸਾਡੀ ਹਰ ਮੁਸ਼ਕਲ ਨੂੰ ਇਹਨਾਂ ਬੱਚਿਆਂ ਦੇ ਨਾਲ ਸੋਲਵ ਕਰ ਦਿੰਦੇ ਨੇ।
ਹੁਣ ਕੀ ਕਹਿਣਾ ਤੁਹਾਡਾ ਬੱਚਿਆਂ ਨੂੰ ਹੋਰ ਵੀ ਜੇ ਇਸ ਤਰ੍ਹਾਂ ਦੀ ਪ੍ਰੈਕਟਿਸ ਦਿੱਤੀ ਜਾਏਗੀ ਹੋਰ ਵੀ ਆਉਣ?
ਹਾਂਜੀ ਹਾਂਜੀ ਅਸੀਂ ਇਹੀ ਕਹਾਂਗੇ ਕਿ ਇਹਨਾਂ ਬੱਚਿਆਂ ਦਾ ਜਿਹੜਾ ਸਕੂਲ ਹੈ, ਇਹ ਕਟੋਰਾ ਦੇ ਵਿੱਚ ਖੁੱਲ੍ਹਾ ਹੈ ਤੇ ਜਿਹੜਾ ਕੋਈ ਬੱਚਾ ਘਰ ਦੇ ਵਿੱਚ ਬੈਠਾ ਹੈ, ਮੇਰੀ ਪੇਰੈਂਟਸ ਨੂੰ ਰਿਕੁਐਸਟ ਹੈ, ਜ਼ਰੂਰ ਇਹਨਾਂ ਬੱਚਿਆਂ ਵੱਲ ਵੇਖਣ, ਅੱਜ ਆਪਣੇ ਕਲਾ ਨੂੰ ਦਿਖਾਉਣ ਵਾਸਤੇ ਇੱਥੇ ਪਹੁੰਚੇ ਆ। ਤੁਸੀਂ ਬੱਚਿਆਂ ਨੂੰ ਘਰ ਦੇ ਵਿੱਚ ਨਾ ਬਿਠਾਓ, ਉਹਨਾਂ ਨੂੰ ਆਪਣੇ ਇੱਥੇ ਅਹ, ਪਿੰਡ ਸਕੂਲ ਦੇ ਵਿੱਚ ਭੇਜੋ ਤਾਂ ਜੋ ਉਹ ਵੀ ਵ- ਉੱਚੀ ਸਿੱਖਿਆ ਲੈ ਕੇ ਆਪਣਾ ਨਾਮ ਰੋਸ਼ਨ ਕਰ ਸਕਣ।
ਕੀ ਨਾਮ ਤੁਹਾਡਾ ਤੇ ਜਿਹੜੇ ਬੱਚਿਆਂ ਨੂੰ ਕੋਈ ਪ੍ਰੈਕਟਿਸ ਕਰਾ ਰਹੇ ਆ, ਅੱਜ ਸੈਮੀਨਾਰ ਵੀ ਕਰਾ ਰਹੇ ਹੋ, ਕੀ ਕਹਿਣਾ ਤੁਹਾਡਾ?
ਹਾਂਜੀ। ਹਾਂਜੀ ਸਰ, ਇਹ ਸਾਰੇ ਬੱਚੇ ਮੁਸਕਾਨ ਸਪੈਸ਼ਲ ਸਕੂਲ ਕੈਂਟ ਬੋਰਡ, ਜਿਹੜਾ ਕਿ ਕੈਂਟ ਬੋਰਡ ਦੇ ਵੱਲੋਂ ਪਿਛਲੇ ਤੇਰਾਂ ਸਾਲਾਂ ਤੋਂ ਚਲਾਇਆ ਜਾ ਰਿਹਾ ਜੀ। ਕੈਂਟ ਬੋਰਡ ਵੱਲੋਂ ਸਾਰੀਆਂ ਫੈਸਿਲਿਟੀਆਂ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ, free of education, transport facility ਦਿੱਤੀ ਜਾਂਦੀ ਆ। ਇਸ ਤੋਂ ਇਲਾਵਾ ਇਹਨਾਂ ਦੀ ਹਰ ਪੱਖ ਤੋਂ ਸਹਾਇਤਾ ਦਿੱਤੀ ਕੀਤੀ ਜਾਂਦੀ ਹੈ। ਇਹਨਾਂ ਦੀ ਮੈਡੀਕਲ ਫੈਸਿਲਿਟੀਆਂ ਵੀ ਪ੍ਰੋਵਾਈਡ ਕੈਂਟ ਬੋਰਡ ਦੁਆਰਾ ਕੀਤਾ ਜਾਂਦਾ। ਅਸੀਂ ਇਹ ਸਾਰੇ ਜਿੰਨੇ ਵੀ ਤੁਹਾਡੇ ਸਾਹਮਣੇ ਬੱਚੇ ਨੇ, ਇਹ ਮਲਟੀਪਲ ਡਿਸੇਬਿਲਿਟੀਜ਼ ਤੋਂ ਬਿਲੋਂਗ ਕਰਦੇ ਨੇ। ਕਿਸੇ ਦੇ ਹੱਥ ਪੈਰ ਨਹੀਂ ਪ੍ਰੋਪਰ ਕੰਮ ਕਰਦੇ ਹੈਗੇ, ਬੋਲਣ 'ਚ ਦਿੱਕਤ ਹੈਗੀ ਆ, ਜੇ ਬੋਲਦੇ ਆ ਤਾਂ ਕਲੀਅਰ ਨਹੀਂ ਬੋਲਦੇ ਹੈਗੇ, ਥੋੜਾ ਦਿਮਾਗੀ ਤੌਰ ਤੇ ਇਹਨਾਂ ਦਾ ਦਿਮਾਗ ਘੱਟ ਆ। ਬਟ ਅਸੀਂ ਇਹਨਾਂ ਨੂੰ ਜਿਹੜਾ ਕਿ ਹਰ ਪੱਖ ਤੋਂ ਇਹਨਾਂ ਦੀਆਂ ਪਰਸਨਲ ਚੀਜ਼ਾਂ ਤੋਂ ਲੈ ਕੇ ਇਹਨਾਂ ਨੂੰ ਵੋਕੇਸ਼ਨਲ ਤੱਕ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ, ਜਿਨ੍ਹਾਂ 'ਚ ਇਹਨੂੰ ਖਾਣ ਪੀਣ ਸਿਖਾਉਣਾ, ਬਰਸ਼ਿੰਗ, ਬਾਥਿੰਗ, ਪੜ੍ਹਾਈ ਹੋ ਗਈ। ਇਹ ਸਾਰੀਆਂ ਤੁਹਾਡੇ ਸਾਹਮਣੇ ਚੀਜ਼ਾਂ ਨੇ ਜੀ, ਜੋ ਕਿ ਇਹਨਾਂ ਬੱਚਿਆਂ ਦੁਆਰਾ ਹੀ ਬਣਾਈਆਂ ਗਈਆਂ। ਇਹ ਬੱਚੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸਾਰੀਆਂ ਕੈਂਡਲਸ ਆਪਣੇ ਆਪ ਬਣਾਉਂਦੇ ਆ ਜੀ, ਦੀਵੇ ਇਹਨਾਂ ਦੁਆਰਾ ਪੇਂਟ ਕੀਤੇ ਜਾਂਦੇ ਆ।
ਹੋਰ ਵੀ ਜਿੰਨੀਆਂ ਵੀ ਇਹਨਾਂ ਦੀਆਂ ਜ਼ਰੂਰਤਾਂ ਹੁੰਦੀਆਂ, ਸਾਰੀਆਂ ਕੈਂਟ ਬੋਰਡ ਵੱਲੋਂ ਪੂਰੀਆਂ ਕੀਤੀਆਂ ਜਾਂਦੀਆਂ ਜੀ। ਧੰਨਵਾਦ।
ਹੋਰ ਵੀ ਕੀ ਕਹਿਣਾ ਚਾਹੋਗੇ? ਹੋਰ ਵੀ ਬੱਚੇ ਤੁਹਾਡੇ ਕੋਲ ਆ ਸਕਦੇ ਨੇ?
ਪਲੀਜ਼।